ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਜੇ? ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਗਰਮੀ ਬਹੁਤ ਪੈ ਰਹੀ ਆ, ਜਿੰਨਾ ਬਚਾਅ ਹੋ ਸਕਦਾ ਗਰਮੀ ਤੋਂ ਉਨਾ ਹੀ ਕਰ ਲਓ, ਉਨੇ ਹੀ ਚੰਗੇ ਰਵਾਂਗੇ। ਜਿੰਨੇ ਕੰਮ ਜ਼ਰੂਰੀ ਆ ਨਾ, ਜਾਂ ਤੇ ਸਵਖਤੇ ਕਰ ਲਓ ਤੇ ਜਾਂ ਸ਼ਾਮਾਂ ਵਾਸਤੇ ਪੈਂਡਿੰਗ ਕਰ ਦਿਆ ਕਰੋ। ਜਿਹੜੇ ਕੰਮ ਜ਼ਰੂਰੀ ਆ ਉਹ ਕਰ ਲਿਆ ਕਰੋ ਤੇ ਜਲਦੀ ਤੋਂ ਜਲਦੀ ਜਿੰਨਾ ਅ, ਜਿੰਨੀ ਜਲਦੀ ਹੋ ਸਕੇ ਕੰਮ ਆਪਣਾ ਮੁਕਾ ਕੇ ਪੱਖਿਆਂ ਥੱਲੇ ਜਾਂ ਛਾਵੇਂ ਬੈਠ ਜਾ ਕਰੋ। ਆ ਇੱਕ ਵੀਕ ਦਾ ਅਲਰਟ ਆਇਆ ਵਾ ਵੀ ਲੂ ਲੱਗ- ਅ, ਲੱਗਣ ਦਾ ਖਤਰਾ ਹੈਗਾ ਵਾ, ਜਿੰਨੀ ਗਰਮੀ ਪੈ ਰਹੀ ਹੈ, ਹਵਾ ਵਗ ਰਹੀ ਹੈ ਲੋ, ਤੇ ਇਹ ਤੋਂ ਬਚਾਅ ਕਰੋ। ਕੰਮ ਸਾਰੀ ਜ਼ਿੰਦਗੀ ਕਰਨੇ ਆ ਤੇ ਕਰਦੇ ਰਹਿਣਾ ਵਾ, ਪਰ ਇਹਨਾਂ ਦਿਨਾਂ ਵਿੱਚ ਬਚਾਅ ਕਰ ਲੈਣਾ ਚਾਹੀਦਾ, ਉਹ ਚੰਗਾ ਵਾ, ਕਿਉਂਕਿ ਇਹਨਾਂ ਦਿਨਾਂ ਵਿੱਚ ਬੰਦਾ ਜਦੋਂ ਬਿਮਾਰ ਹੋ ਜਾਂਦਾ ਵਾ ਨਾ, ਬਹੁਤ ਔਖਾ ਹੋ ਜਾਂਦਾ ਵਾ। ਇੱਕ ਤਾਂ ਇੰਨੀ ਗਰਮੀ ਤੇ ਉੱਪਰੋਂ ਜਦੋਂ ਕਿਸੇ ਦਾ ਬਿਮਾਰ ਹੋ ਜਾਣਾ ਘਰ ਵਿੱਚ, ਕੋਈ ਜੀ ਬਿਮਾਰ ਪੈ ਜਾਂਦਾ ਵਾ ਤੇ ਨਾਲ ਘਰਦਿਆਂ ਨੂੰ ਕਿੰਨੀ ਪਰੇਸ਼ਾਨੀ ਆ ਜਾਂਦੀ ਹੈ। ਤੇ ਠੀਕ ਹੋਣ ਦਾ ਨਾਮ ਵੀ ਨਹੀਂ ਲੈਂਦੀ ਬਿਮਾਰੀ ਇਹਨਾਂ ਦਿਨਾਂ ਵਿੱਚ। ਬੁਖਾਰ ਕਿਸੇ ਨੂੰ ਹੋ ਜਾਂਦਾ, ਕਈ ਤਰ੍ਹਾਂ ਦਾ ਹੋ ਜਾਂਦਾ ਵਾ, ਹਨਾ, ਕਿਸੇ ਨੂੰ ਮਲੇਰੀਆ ਹੋ ਗਿਆ, ਕਈ ਤਰ੍ਹਾਂ ਦੇ ਬੁਖਾਰ ਵਾ। ਤੇ ਬਚਾਅ ਕਰੋ ਜਿੰਨਾ ਹੋ ਸਕਦਾ। ਮੈਂ ਤੇ ਇਹੀ ਗੱਲ ਆਖੂੰਗਾ ਵੀ ਇਹਨਾਂ ਦਿਨਾਂ ਵਿੱਚ ਬਚਾਅ ਕਰ ਲਓ, ਕੋਈ ਨਹੀਂ, ਕੰਮ ਹੁੰਦੇ ਰਹਿਣੇ ਆ, ਰੁਕਣੇ ਨਹੀਂ ਹੈਗੇ। ਤੇ ਦੋ ਚਾਰ ਦਿਨ, ਇੱਕ ਹਫ਼ਤਾ, ਜਿੰਨਾ ਚਿਰ ਵੀ ਇਹ ਚੱਲ ਰਿਹਾ ਵਾ ਸਿਸਟਮ ਐਵੇਂ ਦਾ।
ਆਹੋ, ਦੋ ਮਹੀਨੇ ਜ਼ਿਆਦਾ ਗਰਮੀ ਹੁੰਦੀ ਆ, ਦੋ ਮਹੀਨੇ। ਹਨਾ।
ਆਹ ਦੋ ਮਹੀਨੇ ਜ਼ਿਆਦਾ ਗਰਮੀ ਆ ਉਹ, ਤੇ ਉਹਦੇ ਕਰਕੇ ਜੇ ਥੋੜ੍ਹਾ ਜਿਹਾ ਆਪਾਂ ਕੰਮ ਨੂੰ ਉਸ ਤਰੀਕੇ ਨਾਲ ਕਰ ਲਈਏ, ਹਨਾ, ਉਸ ਤਰੀਕੇ ਨਾਲ ਵੰਡ ਲਈਏ ਕੰਮ ਨੂੰ ਵੀ ਜਿਹੜੇ ਕੰਮ ਪਹਿਲਾਂ ਅ, ਜ਼ਰੂਰੀ ਕਰਨ ਵਾਲੇ ਉਹਨਾਂ ਨੂੰ ਸਵਖਤੇ ਕਰ ਲਈਏ, ਪੰਜ ਵਜੇ ਉੱਠ ਕੇ, ਚਾਰ ਵਜੇ ਉੱਠ ਕੇ, ਹਨਾ, ਜਿਹੜੇ ਕੰਮ ਕਈ ਕਰਨ ਵਾਲੇ ਵੀ ਨੌ ਦਸ ਵਜੇ ਤੱਕ ਫ੍ਰੀ ਹੋ ਜਾਈਏ। ਤੇ ਬਾਕੀ ਜਿਹੜੇ ਕਰਨ ਵਾਲੇ ਉਹ ਗਰਮੀ 'ਚ ਕ- ਧੁੱਪੇ ਕਰਨੇ ਵੀ ਪੈਂਦੇ ਆ, ਤੇ ਕਈ ਕਰਦੇ ਵੀ ਹੈਗੇ ਆ, ਪਰ ਉਹਨਾਂ ਦਾ ਸਰੀਰ ਦੀ ਬਣਤਰ ਜਿਹੜੀ ਆ, ਹਰ ਇੱਕ ਦਾ ਸਰੀਰ ਇੰਨੀ ਗਰਮੀ ਨਹੀਂ ਝੱਲ ਸਕਦਾ।
ਹੁਣ ਜਿਹੜੇ ਮਿਸਤਰੀ ਮਜ਼ਦੂਰ ਹੁੰਦੇ ਉਹਨਾਂ ਵਿਚਾਰਿਆਂ ਨੂੰ ਕਰਨਾ ਹੀ ਪੈਂਦਾ ਹੈ।
ਹਾਂ, ਉਹ ਵੀ ਲੱਗੇ ਰਹਿੰਦੇ ਆ, ਉਹ ਵੀ ਭੈਣ ਭਰਾ ਲੱਗੇ ਰਹਿੰਦੇ ਆ ਆਪਣੇ ਵੀ ਗਰਮੀ ਵਿੱਚ, ਕਿਉਂਕਿ ਉਹਨਾਂ ਦਾ ਕੰਮ ਹੀ ਐਵੇਂ ਦਾ ਤੇ ਨਾਲੇ ਉਹਨਾਂ ਨੂੰ ਆਦਤ ਪੈ ਚੁੱਕੀ ਹੁੰਦੀ ਆ। ਇਹ ਕਈ ਇੰਨੀ ਗਰਮੀ ਨਹੀਂ ਝੱਲ ਸਕਦੇ ਜਾਂ ਕਈਆਂ ਦਾ ਅ, ਕਈਆਂ ਵਾਸਤੇ ਕਈਆਂ ਦਾ ਸਰੀਰ ਹੀ ਐਵੇਂ ਦਾ ਬਣਿਆ ਹੁੰਦਾ ਵਾ। ਤੇ ਬਾਕੀ ਜਿਹੜੀ ਜ਼ਰੂਰੀ ਗੱਲ ਕਰਨੀ ਸੀ ਉਹ ਵੀ ਅ, ਅ, ਕਈਆਂ ਭੈਣਾਂ ਨੇ ਪੁੱਛਿਆ ਕਮੈਂਟ ਕਰਕੇ ਵੀ ਤੇ ਫੋਨ ਕਰਕੇ ਪੁੱਛਿਆ ਵੀ ਡਾਈਟ ਪਲਾਨ ਦੱਸੋ ਅ, ਜੀਤਾਂ ਦਾ। ਮੇਰਾ ਤਾਂ ਨਹੀਂ ਪੁੱਛਿਆ, ਜੀਤਾਂ ਦਾ ਪੁੱਛਿਆ ਵੀ ਡਾਈਟ ਪਲਾਨ ਕੀ ਆ।
ਤੁਹਾਡਾ ਵੀ ਨਾਲ ਹੀ ਆ ਜੋ ਮੇਰਾ ਉਹੀ ਤੁਹਾਡਾ ਡਾਈਟ ਪਲਾਨ।
ਤੇ ਆਹ ਹੈਗਾ ਦਾ ਡਾਈਟ ਪਲਾਨ। ਤੁਸੀਂ ਕਹਿਣਾ ਪਤਾ ਨਹੀਂ ਕੀ ਆ ਤੇ ਨੰਬਰ ਲਿਖੇ ਆ। ਸਿੰਪਲ ਸਿੰਪਲ ਡਾਈਟ ਪਲਾਨ ਆ। ਕੁਛ ਇਹਦੇ ਵਿੱਚ ਅ, ਕੋਈ ਡਾਈਟੀਸ਼ੀਅਨ ਤੋਂ ਨਹੀਂ ਪੁੱਛਿਆ, ਕਿਸੇ ਡਾਕਟਰ ਦੀ ਨਹੀਂ ਸਲਾਹ ਲਈ। ਜੋ ਇਹਨੂੰ ਸੂਟ ਕਰਦਾ ਵਾ ਆਪਣੇ ਵਾਸਤੇ ਉਹ ਇਹਨੇ ਆਪ ਤਿਆਰ ਕੀਤਾ ਵਾ। ਤੇ ਮੈਂ ਤੁਹਾਨੂੰ ਦੱਸ ਦੇਣਾ ਵੀ ਇਹ ਨੰਬਰ ਜੇ ਹੈ ਕੀ ਅਸਲ ਵਿੱਚ। ਇਹ ਹੈਗੀ ਆ ਸਵੇਰੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ। ਇਹ ਚਾਰ ਵਜੇ ਉੱਠਦੀ ਆ, ਇਹਦਾ ਅਲਾਰਮ ਚਾਰ ਵਜੇ ਦਾ ਵਾ। ਚਾਰ ਵਜੇ ਤੋਂ ਲੈ ਕੇ ਇਹਨੇ ਛੇ ਵਜੇ ਤੱਕ ਇੱਕ ਗਲਾਸ ਪਾਣੀ ਦਾ ਪੀਣਾ, ਛੇ ਤੋਂ ਅੱਠ ਇੱਕ ਗਲਾਸ, ਅੱਠ ਤੋਂ ਦਸ, ਦਸ ਤੋਂ ਬਾਰਾਂ। ਇਦਾਂ ਹੀ ਸਾਰਾ ਦਿਨ ਇਹਨੇ ਇਹਨੂੰ ਨੋਟ ਕਰਕੇ ਰੱਖਣਾ ਵਾ। ਇਹਦਾ ਤੁਸੀਂ ਕਈ ਵੀਡੀਓ ਵਿੱਚ ਵੀ ਦੇਖਿਆ ਹੋਣਾ ਵਾ, ਅ, ਜਿੱਥੇ ਗੈਸ ਦੇ ਸਾਹਮਣੇ ਜਿਹੜੀ ਬਾਰੀ ਆ ਕਿਚਨ 'ਚ, ਉਹਦੇ ਵਿੱਚ ਲੱਗਾ ਹੁੰਦਾ ਇਹ।
ਗੈਸ ਦੇ ਸਾਹਮਣੇ ਬਾਰੀ ਤੇ ਟੰਗਿਆ ਹੁੰਦੀ ਪਰਚੀ।
ਤੇ ਜ਼ਿਆਦਾਤਰ ਆਪਾਂ ਫਰਿੱਜ 'ਤੇ ਲੱਗਾ ਦੇਖਦੇ ਹਾਂ ਵੀ ਫਰਿੱਜ 'ਤੇ ਲੱਗਾ ਹੁੰਦਾ ਸਾਹਮਣੇ, ਫਰਿੱਜ ਵਾਲੇ ਫਰਿੱਜ ਵਾਲੇ ਡੋਰ 'ਤੇ, ਤੇ ਜਾਂ ਫਿਰ ਇੱਥੇ ਲੱਗਾ ਹੁੰਦਾ ਵਾ। ਤੇ ਇਹਨੇ ਆਪਣਾ ਆਪ ਹੀ ਤਿਆਰ ਕੀਤਾ ਵਾ, ਇਹਨੂੰ ਇਹ ਸੂਟ ਕਰਦਾ ਵਾ।
ਜਦੋਂ ਪਹਿਲਾਂ ਇਹਨੂੰ ਪਾਣੀ ਦੀ ਘਾਟ ਹੋ ਜਾਂਦੀ ਹੁੰਦੀ, ਇਹਨੇ ਪਾਣੀ ਨਾ ਪੀਣਾ ਤੇ ਇਹਨੂੰ ਇਹਦਾ ਬੀਪੀ ਲੋ ਹੋ ਜਾਂਦਾ ਹੁੰਦਾ ਸੀ ਜਾਂ ਧੜਕਣ ਵੱਜ ਜਾਂਦੀ ਹੁੰਦੀ ਸੀ।
ਧੜਕਣ ਵੱਧ ਜਾਂਦੀ ਹੁੰਦੀ ਸੀ, ਪਤਾ ਲੱਗ ਜਾਂਦਾ ਹੁੰਦਾ ਸੀ ਵੀ ਹਾਂ ਹੁਣ ਪਾਣੀ ਦੀ ਘਾਟ ਆ।
ਹੂੰ
ਮੈਨੂੰ ਆਪਣੇ ਆਪ ਨੂੰ ਮਹਿਸੂਸ, ਸਿਰ ਦਰਦ ਹੋਣ ਲੱਗ ਪੈਂਦੀ ਹੁੰਦੀ ਸੀ ਤੇ ਧੜਕਣ ਵੱਧ ਜਾਂਦੀ ਹੁੰਦੀ ਸੀ ਤੇ ਪਤਾ ਲੱਗ ਜਾਂਦਾ ਸੀ ਵੀ ਪਾਣੀ ਦੀ ਘਾਟ ਆ। ਤੇ ਉਹ ਫਿਰ ਮੈਂ ਪਾਣੀ ਪੀਂਦੀ ਨਹੀਂ ਹੁੰਦੀ, ਮਤਲਬ ਕਿ ਸਵੇਰੇ ਖਾਲੀ ਪੇਟ ਪਾਣੀ ਪੀਣਾ ਤੇ ਚੇਤਾ ਹੀ ਨਹੀਂ ਹੁੰਦਾ, ਕੰਮ ਦੇ ਵਿੱਚ ਇਦਾਂ ਹੀ ਕੰਮ 'ਚ ਲੰਘ ਜਾਣਾ, ਪਾਣੀ ਦੀ ਜਗ੍ਹਾ ਤੇ ਰੋਟੀ ਖਾ ਲੈਣੀ, ਹੋਰ ਕੁਛ ਕੌਫੀ ਵਗੈਰਾ ਪੀ ਲੈਣੀ ਤੇ ਪਾਣੀ ਦਾ ਚੇਤਾ ਹੀ ਨਹੀਂ ਆਉਣਾ।
ਚੇਤਾ ਹੀ ਨਹੀਂ ਹੁੰਦਾ, ਦਿਮਾਗ 'ਚ ਹੀ ਨਹੀਂ ਗੱਲ ਹੁੰਦੀ।
ਸ਼ਾਮ ਨੂੰ ਚੇਤਾ ਆਉਣਾ ਜਦੋਂ ਕਿਤੇ ਸਿਰ ਦਰਦ ਸ਼ੁਰੂ ਹੋ ਜਾਣੀ, ਥੋੜੀ ਧੜਕਣ ਤੇਜ਼ ਹੋ ਜਾਣੀ, ਫਿਰ ਚੇਤਾ ਆਉਣਾ ਵੀ ਮੈਂ ਤਾਂ ਅੱਜ ਪਾਣੀ ਨਹੀਂ ਪੀਤਾ। ਉਹ ਫਿਰ ਡਾਕਟਰ ਦੀ ਵੀ ਸਲਾਹ ਲਈ ਜਾਂਦੇ ਪਾਣੀ ਤੁਸੀਂ ਘੱਟ ਪੀਂਦੇ ਹੋ। ਤੇ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ ਗਰਮੀ 'ਚ ਵੀ ਪਾਣੀ ਦੀ ਯਾਦ ਭੁੱਲ ਜਾਂਦੀ ਮੈਨੂੰ ਪੀਣ ਦੀ, ਪਰਚੀ ਲਾਉਣੀ ਪਈ। ਤੇ ਐਤਕੀ ਵੀ ਮੈਂ ਹੁਣ ਗਰਮੀਆਂ ਸਟਾਰਟ ਹੋਈਆਂ ਵਾ, ਹੁਣ ਪਰਚੀ ਬਣਾਈ ਆ। ਉਦਾਂ ਤੇ ਪਾਣੀ ਡਾਕਟਰਾਂ ਆਂਦੇ ਆ ਵੀ ਤਿੰਨ ਲੀਟਰ ਪਾਣੀ ਪੀਓ, ਤਿੰਨ ਲੀਟਰ ਘੱਟੋ ਘੱਟ ਪਾਣੀ ਪੀਓ।
ਤਿੰਨ ਲੀਟਰ ਅਪਰੋਕਸ ਨੌ ਗਲਾਸ ਪਾਣੀ ਬਣਦੇ ਆ ਜੇ ਤੇ ਇੱਕ ਲੀਟਰ ਵਿੱਚ ਤਿੰਨ ਗਲਾਸ ਆਪਾਂ ਪਾਣੀ ਕਾਊਂਟ ਕਰੀਏ ਤੇ
ਹੂੰ ਤੇ ਮੇਰਾ ਅੱਠ ਦੋਵਾਂ ਘੰਟਿਆਂ 'ਚ ਪਾਣੀ ਪੀਵਾਂਗੇ ਨਾ ਇੱਕ ਗਲਾਸ, ਸ਼ਾਮ ਤੱਕ ਅੱਠ ਗਲਾਸ ਬਣ ਗਏ, ਹੋ ਹੋ ਚੱਲੇ ਨੌ ਨਾ।
ਆ ਅੱਠ ਗਲਾਸ ਤੇ ਪਾਣੀ ਹੋ ਜਾਂਦਾ। ਤੇ ਇਹਨਾਂ ਦਿਨਾਂ ਵਿੱਚ ਲੱਸੀ ਸਾਡੇ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਲਗਾਤਾਰ ਹੀ।
ਤੇ ਲੱਸੀ ਵਗੈਰਾ ਚੱਲਦੀ ਰਹਿੰਦੀ ਆ, ਨੌ ਦਸ ਤੇ ਹੋ ਹੀ ਜਾਂਦੇ ਤਕਰੀਬਨ ਮੇਰੇ ਗਲਾਸ ਪਾਣੀ ਦੇ।
ਤੇ ਅੱਜ ਵੀ ਹੁਣ ਚਾਹ ਤੇ ਆਪਾਂ ਬਿਲਕੁਲ ਨਹੀਂ ਪੀਂਦੇ ਹਨਾ, ਤੇ ਮਾਰਨਿੰਗ ਵਿੱਚ ਲੱਸੀ ਪਾਣੀ ਪੀ ਕੇ ਇੱਕ ਗਲਾਸ, ਉਸ ਤੋਂ ਬਾਅਦ ਕੰਮ ਸ਼ੁਰੂ ਕਰਕੇ ਆਪਣਾ, ਉਸ ਤੋਂ ਬਾਅਦ ਲੱਸੀ ਸਟਾਰਟ ਕਰ ਦੇਣੀ ਠੰਡੀ ਠੰਡੀ ਠਾਰ ਲੱਸੀ ਪੀਣ ਦਾ ਨਜ਼ਾਰਾ ਆ ਜਾਂਦਾ ਵਾ, ਦਹੀਂ ਦੀ ਲੱਸੀ ਖਾਸ ਕਰਕੇ। ਦੂਸਰੀ ਤੇ ਨਹੀਂ ਬਣਦੀ ਪਰ ਦਹੀਂ ਦੀ ਲੱਸੀ ਜ਼ਰੂਰ ਆ, ਦਹੀਂ ਖੁੱਲ੍ਹਾ ਜਮਾ ਲੈਣਾ ਵਾ ਤੇ ਉਹ ਸਾਰਾ ਦਿਨ ਚੱਲੀ ਜਾਣੀ ਹੈ, ਚੱਲੀ ਜਾਣੀ। ਅੱਜ ਟੀਮ ਟੀਮ ਨੇ ਵੀ ਇਹੋ ਗੱਲ ਕਹਿ ਤੀ, ਵਿੱਕੀ ਭਾਈ ਹੁਣਾਂ ਤੇ ਸੰਦੀਪ ਦੀਦੀ ਨੇ ਵੀ ਇਹੋ ਗੱਲ ਆਖੀ ਵੀ ਚਾਹ ਛੱਡ ਦਿਓ, ਚਾਹ ਰਹਿਣ ਦਿਓ, ਸਾਡੇ ਵਾਸਤੇ ਚਾਹ ਨਾ ਬਣਾਇਆ ਕਰੋ, ਤੁਸੀਂ ਮਿੱਠੀ ਲੱਸੀ ਬਣਾਇਆ ਕਰੋ।
ਆਹ ਹੁਣ ਤੇ ਗਰਮੀ ਬੜੀ ਆ ਤੇ ਚਾਹ ਨਹੀਂ।
ਤੇ ਕਿੰਨੇ ਚਿਰਾਂ ਬਾਅਦ ਮਿੱਠੀ ਲੱਸੀ ਪੀਤੀ ਹੈ, ਸ਼ੈਰੀ ਬਣਾਉਂਦਾ ਹੁੰਦਾ ਸੀ ਇਹਦੇ ਕੋਲ, ਤੇ ਅੱਜ ਉਹਨਾਂ ਨੇ ਬਣਵਾਈ ਪਹਿਲੀ ਯਾਰ ਵੀ ਮਿੱਠੀ ਲੱਸੀ ਬਣਾਓ, ਫਿਰ ਦੋ ਜੱਗ ਬਣਾਏ ਆਪਾਂ। ਉਹ ਵੀਡੀਓ ਵੀਡੀਓ ਵਿੱਚ ਵੀ ਹੈਗੇ ਆ।
ਆਹੋ, ਜਿਹੜਾ ਦੁੱਧ ਜਿਹੜਾ ਅਸੀਂ ਚਾਹ 'ਚ ਪਾਉਣਾ ਵਾ, ਉਹ ਦੁੱਧ ਦਾ ਦਹੀਂ ਜਮਾ ਲਓ ਗਰਮੀਆਂ ਦੇ ਵਿੱਚ, ਤੇ ਚਲੋ ਉਹ ਚਾਹ ਛੱਡ ਦੋ ਤੇ ਲੱਸੀ ਪੀ ਲਓ ਤੇ ਵਧੀਆ ਕਿਤੇ ਠੰਡੀ।
ਹਾਂ, ਚਾਹ ਦਾ ਆਨੰਦ ਇੱਕ ਆਪਣੀ ਜਗ੍ਹਾ ਵਾ ਤੇ ਬਾਕੀ ਇਹਨਾਂ ਚੀਜ਼ਾਂ ਦਾ ਆਨੰਦ ਵੱਖਰਾ ਵਾ। ਕਈ ਚਾਹ ਕਈ ਵਾਰ ਚਾਹ ਦੀ ਤੋੜ ਲੱਗ ਜਾਂਦੀ ਹੈ, ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਵਾ ਉਵੇਂ ਉਵੇਂ ਆਪਣਾ ਖਾਣਾ ਵੀ ਚੇਂਜ ਕਰ ਲਿਆ ਕਰੀਏ। ਸਿਆਲ ਵਿੱਚ ਨਿਰੀ ਚਾਹ ਹੀ ਚੱਲਦੀ ਹੁੰਦੀ ਹੈ, ਉੱਥੇ ਲੱਸੀ ਦਾ ਨਾਮੋ ਨਿਸ਼ਾਨ ਵੀ ਨਹੀਂ ਹੁੰਦਾ। ਹੁਣ ਜਿੱਦਾਂ ਗਰਮੀਆਂ ਆ ਗਈਆਂ ਵਾ ਤੇ ਉਹਨਾਂ ਵਿੱਚ ਇਹ ਚੱਲਦਾ। ਬਾਕੀ ਕੁਝ ਰਿਵਾਜ ਇਦਾਂ ਦੇ ਹੋ ਗਏ ਆ ਬਾਹਰ ਦੇ ਖਾਣਾ ਖਾਣ ਦੇ ਹਨਾ, ਕੋਲਡ ਡਰਿੰਕ ਦੇ। ਤੇ ਹੁਣ ਜੇ ਤੁਸੀਂ ਕੋਈ ਪ੍ਰਾਹੁਣਾ ਆਉਂਦਾ, ਕੋਈ ਗੈਸਟ ਆਉਂਦਾ, ਤੁਸੀਂ ਸਭ ਤੋਂ ਬੈਸਟ ਉਹਦੇ ਵਾਸਤੇ ਚੀਜ਼ ਕੀ ਹੈ? ਨਿੰਬੂ ਪਾਣੀ, ਸਕੰਜਵੀ ਜਿਹੜੀ ਆਪਣੇ ਆ।
ਪਰ ਜੇ ਸਾਡੇ ਵਰਗੇ ਜੇ ਨਿੰਬੂ ਪਾਣੀ ਦਈਏ ਤੇ ਗੈਸਟ ਦੇ ਮਨ 'ਚ ਵੀ ਆਏਗਾ, ਅਸੀਂ ਵੀ ਕਿਤੇ ਜਾਵਾਂਗੇ ਇਹੋ ਹੀ ਆਖਾਂਗੇ ਵੀ ਹਾਏ ਨੀ ਅਗਲੇ ਨੇ ਠੰਡਾ ਹੀ ਨਹੀਂ ਪੁੱਛਿਆ, ਹਨਾ।
ਹੂੰ ਜੇ ਸਾਨੂੰ ਵੀ ਅਸੀਂ ਵੀ ਕਿਤੇ ਜਾਈਏ, ਸਾਨੂੰ ਕੋਈ ਨਿੰਬੂ ਪਾਣੀ ਆਫਰ ਕਰੇਗਾ ਤੇ ਆਪਾਂ ਕਹਣਾ ਵੀ ਨਿੰਬੂ ਪਾਣੀ ਕੀ ਪਿਆਲਾ ਯਾਰ, ਠੰਡਾ ਪਿਆਲ ਦੇ ਹਨਾ ਜਾਂ ਜੂਸ ਪਿਆਲ ਦੇ।
ਸਾਨੂੰ ਵੀ ਇਦਾਂ ਹੀ ਹੁੰਦਾ। ਹਾਂ,
ਪਰ ਬੈਸਟ ਚੀਜ਼ ਕਿਹੜੀ ਹੈ ਜੇ ਤੁਸੀਂ ਕਿਸੇ ਨੂੰ ਪੁੱਛੋਗੇ ਨਿੰਬੂ ਪਾਣੀ, ਹਾਂ ਇਹੋ ਕਹਿਣਗੇ ਲੱਸੀ ਜਾਂ ਨਿੰਬੂ ਪਾਣੀ।
ਲੱਸੀ ਜਾਂ ਨਿੰਬੂ ਪਾਣੀ ਤੇ ਜਾਂ ਲੱਸੀ।
ਪਰ ਆਪਾਂ ਉਹ ਸਭ ਕੁਝ ਜਿਉਂ ਜਿਉਂ ਸਮਾਂ ਚੇਂਜ ਹੋਈ ਗਿਆ ਚੇਂਜ ਹੋਈ ਜਾ ਰਿਹਾ ਵਾ, ਤੇ ਉਹ ਕੈਮੀਕਲ ਹੁੰਦਾ, ਤੁਹਾਨੂੰ ਇਸ ਗੱਲ ਦਾ ਤੁਹਾਨੂੰ ਵੀ ਪਤਾ ਵੀ ਕੈਮੀਕਲ ਚੀਜ਼ਾਂ ਹੁੰਦੀਆਂ ਵਾ, ਪਰ ਹੁਣ ਰਿਵਾਜ ਹੀ ਐਵੇਂ ਦਾ ਹੋ ਗਿਆ ਵਾ।
ਚਲੋ ਹੁਣ ਰਿਵਾਜ ਆ ਨਾਲ ਪੀਣਾ ਵੀ, ਸਾਰੇ ਹੀ ਪੀਂਦੇ ਆ, ਅਸੀਂ ਵੀ ਪੀਂਦੇ, ਕਿਹੜਾ ਨਹੀਂ ਪੀਂਦੇ।
ਪਰ ਕੋਸ਼ਿਸ਼ ਕਰੀਦਾ ਵੀ ਜੇ ਘਰ ਵਿੱਚ ਆ ਹੈਗੇ ਆਪਾਂ ਤੇ ਘਰ ਵਿੱਚ ਇਹਨਾਂ ਚੀਜ਼ਾਂ ਨੂੰ ਉਹ ਫਿਰ ਉਸ ਚੀਜ਼ ਨੂੰ ਕਵਰ ਕਰ ਲੈਂਦੀਆਂ, ਕਿਉਂਕਿ ਜੇ ਆਪਾਂ ਕਿਤੇ ਕਿਤੇ ਕਦੀ ਕਦੇ ਸੌ ਚੋਂ ਨੱਬੇ ਪਰਸੈਂਟ ਜੇ ਘਰ ਦੀਆਂ ਚੀਜ਼ਾਂ ਖਾਵਾਂਗੇ ਜਾਂ ਆਪਣਾ ਵੱਖਰਾ ਬਣਾ ਕੇ ਖਾਵਾਂਗੇ ਕੁਛ ਨਾ ਕੁਛ ਹਨਾ, ਤੇ ਜਿਹੜਾ ਦਸ ਪਰਸੈਂਟ ਦਸ ਪਰਸੈਂਟ ਵੀਹ ਪਰਸੈਂਟ ਕੋਈ ਚੀਜ਼ ਪੀਣੀ ਵੀ ਪੈ ਜਾਂਦੀ ਬਾਹਰੋਂ, ਤੇ ਉਹ ਇੰਨਾ ਅਸਰ ਨਾ ਕਰੂਗੀ ਤੁਹਾਡੇ ਉੱਤੇ।
ਆਹੋ ਵੀ ਹੁਣ ਮੱਤਾ ਦਈਏ, ਅਸੀਂ ਵੀ ਪੀਂਦੇ ਹੀ ਆ।
ਤੇ ਘਰੇਲੂ ਚੀਜ਼ਾਂ ਬਣਾ ਕੇ ਪੀਣ ਦੀ ਕੋਸ਼ਿਸ਼ ਕਰੋ ਇਹਨਾਂ ਦਿਨਾਂ ਵਿੱਚ। ਠੰਡੀ ਜਾਂ ਆਈਸਕ੍ਰੀਮ ਹੋ ਗਈ ਘਰ ਦੀ, ਲੱਸੀ ਹੋ ਗਈ, ਇਹਨਾਂ ਚੀਜ਼ਾਂ ਨੂੰ ਵਰਤੋਂ ਜ਼ਿਆਦਾ ਕਰੋ। ਸਬਜ਼ੀਆਂ ਵਿੱਚ, ਖਾਣੇ ਵਿੱਚ ਸਲਾਦ ਨੂੰ ਆਪਣੇ ਨੂੰ ਐਡ ਕਰੋ। ਸਲਾਦ ਤੇ ਵੈਸੇ ਡਾਕਟਰ ਵੀ ਇਹੋ ਕਹਿੰਦੇ ਵੀ ਚੱਲਦਾ ਰਹਿਣਾ ਚਾਹੀਦਾ ਤੁਹਾਡਾ। ਮੌਸਮੀ ਫਰੂਟ ਜਿਹੜੇ ਉਹ ਖਾਓ, ਤੇ ਬਾਕੀ ਹੁੰਦੇ ਵੀ ਇਹਨਾਂ ਦਿਨਾਂ 'ਚ ਸਸਤੇ ਆ ਸਲਾਦ, ਤੇ ਖਾਣੇ ਚਾਹੀਦੇ ਰੋਟੀ ਦੇ ਨਾਲ, ਰਾਤ ਦੀ ਰੋਟੀ ਦੇ ਨਾਲ ਤਾਂ ਜ਼ਰੂਰ ਖਾਓ। ਤੇ ਬਾਕੀ ਇਹਦੇ ਇਹ ਇਹਨੂੰ ਸੂਟ ਕਰਦਾ ਵਾ, ਜੇ ਕਿਸੇ ਨੇ ਮਤਲਬ ਕਰਕੇ ਦੇਖਣਾ ਵਾ ਤੇ ਆਪਣੇ ਡਾਕਟਰ ਕੋਲ ਜ਼ਰੂਰ ਸਲਾਹ ਲੈ ਲੇ। ਵੈਸੇ ਹੈ ਇਹ ਪਾਣੀ ਹੈ ਸਿੰਪਲ, ਕੋਈ ਇਹਦੇ ਵਿੱਚ ਇੰਨਾ ਨੁਕਸਾਨ ਵਾਲੀ ਗੱਲ ਹੈ ਨਹੀਂ ਹੈ, ਪਰ ਕਈ ਵਾਰ ਹੁੰਦਾ ਵਾ ਵੀ ਕਈਆਂ ਨੂੰ ਸੂਟ ਕੋਈ ਚੀਜ਼ ਨਹੀਂ ਕਰਦੀ, ਜ਼ਰੂਰੀ ਨਹੀਂ ਵੀ ਹਾਂ ਹਰ ਇੱਕ ਦਾ ਸਰੀਰ ਦੀ ਬਣਤਰ ਵੱਖਰੋ ਵੱਖਰੀ ਹੈ।
ਪਾਣੀ ਤੇ ਸਾਰੇ ਪੀ ਸਕਦੇ ਆ, ਪਰ ਕਈ ਵਾਰੀ ਜ਼ਿਆਦਾ ਪਾਣੀ ਕੋਈ ਨਹੀਂ ਪੀ ਸਕਦੇ, ਇਦਾਂ ਹੁੰਦਾ ਕੋਈ।
ਤੇ ਬਾਕੀ ਇਹ ਦੇਖਣ ਨੂੰ ਪਤਲੀ ਲੱਗਦੀ, ਪਰ ਮੈਂ ਇਹਨੂੰ ਮੋਟੀ ਗਿਣਦਾ ਵੀ ਮੋਟੀ ਆ। ਬਾਕੀ ਪਤਾ ਨਹੀਂ, ਹਰ ਇੱਕ ਦਾ ਦੇਖਣ ਦਾ ਨਜ਼ਰੀਆ ਅਲੱਗ ਆ।
ਜਦੋਂ ਜਦੋਂ ਮੈਨੂੰ ਮੇਰੇ ਭੈਣ ਭਰਾ ਕਹੀ ਜਾਂਦੇ ਆ ਸਾਰੇ ਜਾਣੇ ਵੀ ਪਤਲੀ ਆ, ਮੈਨੂੰ ਥੋੜਾ ਚਾਅ ਜਿਹਾ ਚੜ ਜਾਂਦਾ ਵੀ ਹਾਂ ਮੈਂ ਪਤਲੀ।
ਹੂੰ
ਜਦੋਂ ਇਹ ਕਹਿ ਦਿੰਦੇ ਮੋਟੀ ਆ, ਫਿਰ ਮੈਨੂੰ ਫਿਕਰ ਪੈ ਜਾਂਦੀ ਆ। ਫਿਰ ਮੈਂ ਇੱਧਰ ਉੱਧਰ ਐਕਸਰਸਾਈਜ਼ ਵਗੈਰਾ ਸੋਚਦੀ ਆ ਵੀ ਐਕਸਰਸਾਈਜ਼ ਕਰਾਂ, ਪਰ ਮੇਰੇ ਕੋਲ ਐਕਸਰਸਾਈਜ਼ ਵੀ ਨਹੀਂ ਹੁੰਦੀ।
ਹਾਂ, ਇੱਕ ਗੱਲ ਮੈਂ ਜ਼ਰੂਰੀ ਕਹਿਣੀ ਵੀ ਕਈ ਵਾਰ ਨਾ ਆਪਾਂ ਨਾ YouTube ਤੋਂ ਵੇਖ ਕੇ ਹਨਾ, ਜਿੱਦਾਂ ਕਿਸੇ ਦਾ ਪੇਟ ਫੁੱਲਿਆ ਵਾ ਉਹਦੀ ਐਕਸਰਸਾਈਜ਼ ਦੱਸਦੇ YouTube ਤੇ, ਤੇ ਜਾਂ ਕਿਸੇ ਦਾ ਹਨਾ ਆ ਬਾਹਾਂ ਫੁੱਲੀਆਂ ਉਹਦੇ ਵਾਸਤੇ ਐਕਸਰਸਾਈਜ਼ ਦੱਸਦੇ ਆ, ਖਾਸ ਕਰਕੇ ਲੇਡੀਜ਼ ਵੱਖਰੇ ਵੱਖਰੇ ਪਾਰਟ ਦੀ ਵੱਖੋ ਵੱਖਰੀ ਐਕਸਰਸਾਈਜ਼ ਦੱਸਦੇ ਆ, ਤੇ ਆਪਾਂ YouTube ਤੋਂ ਵੇਖ ਕੇ ਉਹ ਕਰਨੀ ਸ਼ੁਰੂ ਕਰ ਦਿੰਦੇ।
ਮੈਂ ਕੀਤੀ ਸ਼ੁਰੂ। ਹਾਂ, ਵੱਖਰੇ ਵੱਖਰੇ ਹਾਂ ਸਰੀਰ ਦੀ ਹੁੰਦੀ ਵੀ ਐਕਸਰਸਾਈਜ਼।
ਇਹਨੇ ਵੀ ਕੀਤੀ ਸੀ, ਇਹਦਾ ਪੇਟ ਵੱਧ ਸੀ ਤੇ ਇਹਨੇ ਵੀ ਕੀਤੀ, ਪਰ ਹਰ ਵਾ ਹਰ ਇੱਕ ਵਾਸਤੇ ਜਿਹੜੀ ਮੈਂ ਅੱਗੇ ਗੱਲ ਕਹੀ ਆ ਉਹ ਹਰ ਇੱਕ ਵਾਸਤੇ ਲਾਗੂ ਨਹੀਂ ਹੁੰਦੀ ਹੈਗੀ। ਕਿਸੇ ਦਾ ਸਰੀਰ ਕਿਸੇ ਤਰ੍ਹਾਂ ਦਾ ਵਾ, ਕਿਸੇ ਦਾ ਕਿਸੇ ਤਰ੍ਹਾਂ ਦਾ। ਇਹਦੇ ਚਾਰ ਆਪਰੇਟ ਹੋਏ ਆ ਵੱਡੇ, ਠੀਕ ਆ, ਤੇ ਉਹਦੇ ਕਰਕੇ ਜਦੋਂ ਇਹਨੇ ਐਕਸਰਸਾਈਜ਼ ਸ਼ੁਰੂ ਕੀਤੀ ਉਹ ਵੇਖ ਤੇ ਲਈ ਉਹਦੇ ਉੱਪਰੋਂ YouTube ਤੋਂ,
ਮੈਨੂੰ ਇਹਨਾਂ ਨੇ ਕਿਹਾ ਵੀ ਤੂੰ ਮੋਟੀ ਆ, ਹੋਰ ਮੋਟੀ ਹੋਏ ਨਾ, ਤੇ ਮੈਂ ਐਕਸਰਸਾਈਜ਼ ਸ਼ੁਰੂ ਕਰ ਲਈ। ਮੈਂ ਮੈਂ ਮੋਟੀ ਨਹੀਂ ਹੋਣਾ, ਪਤਲੀ ਰਹਿਣਾ ਵਾ। ਉਹ ਮੈਂ ਤਿੰਨ ਚਾਰ ਐਕਸਰਸਾਈਜ਼ ਵੇਖ ਦੇਖੀਆਂ ਮੈਂ, ਤੇ ਜਦੋਂ ਮੈਂ ਸ਼ੁਰੂ ਕਰ ਲਿਆ ਤੇ ਮੇਰਾ ਬੁਰਾ ਹਾਲ ਹੈ, ਤੁਹਾਨੂੰ ਪਤਾ ਹੀ ਹੈ ਕੀ ਹੋ ਗਿਆ, ਮੰਜੀ ਤੋਂ ਨਹੀਂ ਉੱਠਿਆ ਜਾਂਦਾ ਵੇਖੋ।
ਕਿਉਂਕਿ ਕਾਪੀ ਪੇਸਟ ਜ਼ਿਆਦਾਤਰ ਚੀਜ਼ਾਂ ਕਾਪੀ ਪੇਸਟ ਚੱਲਦੀਆਂ, ਮਤਲਬ ਕੋਈ ਕਿਸੇ ਨੇ ਇੱਧਰੋਂ ਚੁੱਕ ਕੇ ਪਾਤੀ ਵੀਡੀਓ, ਕਿਸੇ ਨੇ ਇੱਧਰੋਂ ਚੁੱਕ ਕੇ ਵੀਡੀਓ ਪਾਤੀ।
ਨਾਲੇ ਫਿਰ ਜਿਹੜੀ ਹੁੰਦੀ ਨਾ ਐਕਸਰਸਾਈਜ਼, ਉਹ ਸਰੀਰ ਬਿਲਕੁਲ ਫਿੱਟ ਫਾਟ ਹੋਏ ਉਹਨੂੰ ਸੈੱਟ।
ਹੂੰ
ਹੁਣ ਮੇਰੇ ਵਰਗੀ ਤੇ ਜਦੋਂ ਆਪਰੇਟ ਹੋਏ ਆ ਤੇ ਮੇਰੇ ਵਰਗੀ ਉਹ ਐਕਸਰਸਾਈਜ਼ ਕਰੇਗੀ ਤੇ ਅੱਗੇ ਹੀ ਜਾਨ ਕਿੰਨੀ ਕੁ ਹੁੰਦੀ ਆ ਸਰੀਰਾਂ ਵਿੱਚ, ਤੇ ਲੱਕ ਦੇ ਵਿੱਚ ਵੀ ਟੀਕੇ ਲੱਗੇ ਹੁੰਦੇ ਆ ਤੇ ਨਹੀਂ ਸ਼ੂਟ ਕਰਦੀ ਸਾਨੂੰ ਹਨਾ ਸੂਟ, ਉਹ ਆਦਤ ਪੈ ਗਈ ਵਿੱਕੀ ਭਾਜੀ ਵਾਲੀ।
ਤੇ ਕਿਸੇ ਨੂੰ ਹਾਂ ਛੂਟ ਨਹੀਂ ਸੂਟ ਕਿਸੇ ਦੇ ਨਹੀਂ ਮੇਰਾ ਕੰਮ ਦੀ ਚੀਜ਼ ਹੁੰਦੀ ਆ, ਉਹ ਆਪਣੇ ਡਾਕਟਰ ਨਾਲ ਜ਼ਰੂਰ ਸਲਾਹ ਕਰਿਆ ਕਰੋ, ਜਾਂ ਜਿਹੜੇ ਤੁਹਾਡੇ ਸਰੀਰ ਨੂੰ ਫਿੱਟ ਹੈਗੀ ਆ ਉਹ ਉਹ ਵੇਖ ਕੇ ਤੇ ਫਿਰ ਉਹ ਚੀਜ਼ ਨੂੰ ਟਰਾਈ ਕਰਿਆ ਕਰੋ। ਇਦਾਂ ਹੀ ਕਈ ਘਰੇਲੂ ਨੁਸਖੇ ਨੁਸਖੇ ਆਉਂਦੇ ਨਾ, ਨੁਸਖੇ ਨੁਸਖੇ ਬਹੁਤ ਆਉਂਦੇ ਆ ਘਰੇਲੂ ਵੀ ਇਹ ਚੀਜ਼ ਨੂੰ ਇਹ ਚੀਜ਼ ਮਿਕਸ ਕਰ ਲਓ, ਇਹ ਚੀਜ਼ ਨੂੰ ਇਹ ਚੀਜ਼ ਮਿਕਸ ਕਰ ਲਓ, ਉਬਾਲ ਲਓ, ਇਹ ਖਾਓ ਤੇ ਇਹ ਤੁਹਾਡੇ ਤੇ ਅਸਰ ਕਰੂਗੀ ਹਨਾ।
ਨੁਕਸੇ
ਪਰ ਉਹ ਹਰ ਕੀ ਹਰ ਇੱਕ ਵਾਸਤੇ ਨਹੀਂ ਹੁੰਦੀ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਵੀ ਕਿਤੇ ਨੁਕਸਾਨ ਨਾ ਆਪਣਾ ਕਰਵਾ ਲਿਓ।
ਮੈਂ ਵੀ ਪਹਿਲਾਂ ਇਦਾਂ ਬੜਾ ਕਰਦੀ ਹੁੰਦੀ, ਪਰ ਹੁਣ ਨਹੀਂ ਕਰਦੀ।
ਹਾਂ
ਬਹੁਤ ਮੈਂ ਟਰਾਈ ਕਰਦੀ ਹੁੰਦੀ, ਖਰੇ ਆਹ ਚੀਜ਼ ਖਾਣ ਨਾਲ ਪਤਲੀ ਹੋ ਜਾਂਗੀ, ਆਹ ਜੀਰੇ ਦਾ ਪਾਣੀ ਪੀਓ, ਕੁਛ ਇਦਾਂ ਇਦਾਂ ਕਰੋ। ਕਈਆਂ ਨੂੰ ਸ਼ਾਇਦ ਸੂਟ ਕਰ ਵੀ ਜਾਂਦਾ ਹੋਏਗਾ, ਪਰ ਇਹ ਇਹ ਨਹੀਂ, ਖਤਰਨਾਕ ਚੀਜ਼ਾਂ ਵਾ ਬਹੁਤੀਆਂ ਜ਼ਿਆਦਾ ਨਹੀਂ ਕਾਪੀ ਕਰਨੀ ਚਾਹੀਦੀ।
ਹਾਂ ਕਿਸੇ ਦੇ ਵੱਲ ਵੇਖ ਕੇ ਕਿਸੇ ਦਾ ਸਰੀਰ ਐਵੇਂ ਦਾ ਤੇ ਉਹਨੂੰ ਕਾਪੀ ਜੋ ਕਰਦਾ ਉਹ ਕਾਪੀ ਕਰਨ ਦੀ ਕੋਸ਼ਿਸ਼ ਨਾ ਕਰੀਏ। ਸਾਡਾ ਸਰੀਰ ਸਾਡੇ ਹਿਸਾਬ ਨਾਲ, ਸਾਡੇ ਸਰੀਰ ਦੀ ਆਪਣੀ ਵੱਖਰੀ ਬਣਤਰ ਆ, ਉਹਦੀ ਵੱਖਰੀ ਬਣਤਰ ਆ। ਉਹਨੇ ਪਤਾ ਨਹੀਂ ਕਦੋਂ ਦਾ ਐਕਸਰਸਾਈਜ਼ ਕਰ ਰਿਹਾ ਅਗਲਾ, ਉਹਨੇ ਫਿੱਟ ਰੱਖਿਆ ਆਪਣੇ ਆਪ ਨੂੰ।
ਹੂੰ
ਆਪਾਂ ਦਸ ਪੰਦਰਾਂ ਸਾਲ ਬਾਅਦ ਉਹਦੇ ਵੱਲ ਵੇਖ ਕੇ ਤੇ ਆਪਾਂ ਕਹਿੰਦੇ ਆ ਵੀ ਮੈਂ ਵੀ ਇਹਦੇ ਵਰਗਾ ਬਣ ਜਾਂ, ਜੋ ਇਹ ਟਰਾਈ ਕਰਦਾ ਮੈਂ ਕਰਾਂ। ਪਰ ਉਹ ਇਹ ਨਹੀਂ ਵੇਖਦੇ ਵੀ ਉਹਦਾ ਬੈਕਗ੍ਰਾਉਂਡ ਕੀ, ਉਹਨੇ ਦਸ ਪੰਦਰਾਂ ਸਾਲ ਤੋਂ ਲਗਾਤਾਰ ਉਹ ਚੀਜ਼ਾਂ ਕੀਤੀਆਂ ਵਾ ਤੇ ਤਾਂ ਅੱਜ ਉਹਦਾ ਸਰੀਰ ਫਿੱਟ ਵਾ।
ਤੇ ਅ, ਬਾਕੀ ਅ, ਮੈਨੂੰ ਵੀ ਕਈ ਕਮੈਂਟ ਆਏ ਸੀ ਵੀ ਅ, ਪਤਲਾ ਸਰੀਰ ਆ, ਮੈਨੂੰ ਕਹਿੰਦੇ ਵੀ ਹੈਗੇ ਆ ਵੀ ਪਤਲਾ ਸਰੀਰ ਵਾ ਤੇਰਾ, ਪਰ ਮੈਨੂੰ ਪਤਾ ਵਾ ਵੀ ਮੇਰੇ ਵਾਸਤੇ ਇਹ ਜਿਹੜਾ ਬੈਸਟ ਵਾ, ਮੇਰਾ ਜਿਹੜਾ ਇਸ- ਜਿਹੜੀ ਸਿਹਤ ਵਾ ਮੇਰੇ ਵਾਸਤੇ ਬੈਸਟ ਵਾ, ਕੰਮ ਕਰਨ ਦੇ ਹੱਕ ਵਿੱਚ, ਤੁਰਨ ਫਿਰਨ ਦੇ ਹੱਕ ਵਿੱਚ, ਹਨਾ। ਕਦੀ ਕੋਈ ਥਕਾਵਟ ਨਹੀਂ ਹੈਗੀ, ਹਨਾ, ਕੋਈ ਆਲਕ ਨਹੀਂ ਆ, ਸ਼ੁਰੂ ਤੋਂ ਇਹ ਕੰਮ ਕਰਦੇ ਆ।
ਨਾਲੇ ਸਾਨੂੰ ਕੰਮ ਵੀ ਜ਼ਿਆਦਾ ਪੈਂਦਾ ਨਾ ਘਰ ਦੇ ਵਿੱਚ, ਅਸੀਂ ਇਕੱਲੇ ਜਾਣੇ ਹੈਗੇ ਦੋਵੇਂ ਜਾਣੇ।
ਘਰ ਦਾ ਕੰਮ ਵੀ ਹੈਗਾ ਤੇ ਖੇਤੀਬਾੜੀ ਦਾ ਕੰਮ ਵੀ ਹੈਗਾ ਨਾਲ ਦੀ ਨਾਲ, ਤੇ ਉਹ ਲਗਾਤਾਰ ਬੜੇ ਸਾਲਾਂ ਦੀ ਰੂਟੀਨ ਬਣੀ ਪਿਛਲੇ ਪੱਚੀ ਸਾਲਾਂ ਦੀ ਵੀ ਇਹ ਲਗਾਤਾਰ ਜਿਹੜੇ ਕੰਮ ਡੇਲੀ ਦੇ ਕਰਨੇ ਆ ਉਹ ਬਿਨਾਂ ਨਾਗਾ ਤੋਂ ਮੈਨੂੰ ਹੀ ਕਰਨੇ ਪੈਣੇ ਆ। ਇਹ ਜੇ ਇਹਨੇ ਘਰ ਦੇ ਕੰਮ ਦੇਖਣੇ ਆ ਤਾਂ ਮੈਂ ਬਾਹਰ ਦੇ ਕੰਮ ਦੇਖਣੇ, ਜੇ ਮੈਂ ਬਾਹਰੋਂ ਜਲਦੀ ਫ੍ਰੀ ਹੋ ਗਿਆ ਤਾਂ ਫਿਰ ਇਹਦੇ ਨਾਲ ਘਰ ਦੇ ਕੰਮ ਵੀ ਕਰਾਉਣੇ ਆ।
ਹੁਣ ਜਿਉਂ ਬੱਚੇ ਛੋਟੇ ਸੀ, ਮੈਂ ਬੱਚਿਆਂ ਨੂੰ ਸਾਂਭਦੀ, ਰਸੋਈ ਦਾ ਕੰਮ ਕਰਦੀ ਆ, ਬਾਕੀ ਇਹ ਕੰਮ ਜ਼ਿਆਦਾ ਸਾਂਭਦੇ ਸੀ। ਇਦਾਂ ਸਾਡੀ ਆਦਤ ਬਣੀ ਆ ਤੇ ਇਦਾਂ ਹੀ।
ਕਦੀ ਵੀ ਆਪਣੇ ਘਰ ਦੇ ਕੰਮ ਕਰਨ ਵਿੱਚ ਸ਼ਰਮ ਨਾ ਮਹਿਸੂਸ ਕਰੋ, ਹੈਲਪ ਕਰਿਆ ਕਰੋ ਆਪਣੇ ਅਹ, ਜੀਵਨ ਸਾਥੀ ਦੀ। ਮੈਂ ਤੇ ਇਹੋ ਗੱਲ ਕਹੂੰਗਾ। ਅੱਜ ਹੁਣ ਆਪਾਂ ਅਹ, ਹਵਾ ਵਗੀ ਤੇ ਸਾਰਾ ਇਹਨੇ ਮੇਰੇ ਨਾਲ ਲਾ ਕੇ ਪਹਿਲਾਂ ਇਹਨੇ ਅੰਦਰੋਂ ਕੂੜਾ ਕੱਢਿਆ ਵਾ, ਫਿਰ ਮੈਂ ਬਾਹਰੋਂ ਕੂੜਾ ਕੱਢਿਆ ਤੇ ਇਹ ਵੀ ਨਾਲ ਮੇਰੇ ਆਣ ਕੇ ਨੇ ਸਾਰਾ ਕੰਮ ਕਰਵਾਇਆ ਵਾ। ਤੇ ਇੱਕ ਦੂਜੇ ਦੇ ਨਾਲ ਹੈਲਪ ਕਰਿਆ ਕਰੋ, ਲੋਕਾਂ ਦੀ ਨਾ ਪਰਵਾਹ ਕਰਿਆ ਕਰੋ ਵੀ ਕੋਈ ਕੀ ਕਹਿੰਦਾ ਤੇ ਕੀ ਨਹੀਂ ਕਹਿੰਦਾ।
ਇਹਨਾਂ ਨੂੰ ਕਿਹਾ, ਤੁਹਾਨੂੰ ਕਿਹਾ ਵੀ ਇੱਕ ਦੋ ਨੇ ਕਈ ਵਾਰੀ ਕਿਹਾ ਵੀ ਹੈਗੇ ਸੀ, ਪਰ ਪਰਵਾਹ ਨਹੀਂ ਕਰੀਦੀ ਆਂਦੇ ਸੀ।
ਕਹਿੰਦੇ ਰਹਿਣ ਇਧਰੋਂ ਸੁਣੀ ਦੀ ਇਧਰੋਂ ਕੱਢ ਦੀ ਕੰਨ ਚੋਂ ਵੀ ਨਹੀਂ, ਅਹ, ਸਾਡੇ ਕੱਲ ਗੱਲਾਂ ਅਸਰ ਹੀ ਨਹੀਂ ਕਰਦੀਆਂ।
ਹਾਂ,
ਜਿੱਥੇ ਜਿਹੜਾ ਖੁਸ਼ ਹੈਗਾ ਉਹ ਖੁਸ਼ ਰਹੇ, ਜੇ ਗੱਲਾਂ ਕਰਕੇ ਵੀ ਖੁਸ਼ ਹੈ ਤੇ ਖੁਸ਼ ਰਹੇ।
ਨਾਲੇ ਆਪਣੇ ਘਰ ਦਾ ਕੰਮ ਵਾ, ਇਹਦੇ ਵਿੱਚ ਕੋਈ ਸ਼ਰਮ ਲਿਹਾਜ਼ ਤੇ ਹੈ ਹੀ ਨਹੀਂ ਆ ਵੀ ਆਪਣੇ ਘਰ ਦੇ ਕੰਮ 'ਚ।
ਅਹ ਕੁਛ ਨਹੀਂ। ਬਾਕੀ ਅਹ, ਇੰਨੀ ਗਰਮੀ ਵਿੱਚ ਸਲੂਟ ਆ ਤੁਹਾਨੂੰ ਲੇਡੀਜ਼ ਨੂੰ ਜਿਹੜੀਆਂ ਕਿਚਨ ਵਿੱਚ ਖੜ ਕੇ ਰੋਟੀ ਤਿਆਰ ਕਰ ਲੈਂਦੀਆਂ ਅੱਗ ਦੇ ਅੱਗੇ। ਤੁਸੀਂ ਇਮੇਜਿਨ ਕਰੋ ਵੀ ਪੱਖੇ ਅੱਗੇ ਬੈਠਿਆਂ, ਕੂਲਰ ਅੱਗੇ ਬੈਠਿਆਂ ਵੀ ਮੁੜਕਾ ਆਈ ਜਾਂਦਾ ਵਾ, ਪਰ ਫਿਰ ਵੀ ਅਹ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਹੈਗੀਆਂ ਉਹ ਅੱਗ ਦੇ ਅੱਗੇ ਬੈਠ ਕੇ ਰੋਟੀ ਪਕਾਉਂਦੀਆਂ ਵਾ। ਤੇ ਮੈਨੂੰ ਇਸ ਚੀਜ਼ ਦਾ ਹਮੇਸ਼ਾ ਹੁੰਦਾ ਵੀ ਕਿਵੇਂ ਕਿਵੇਂ ਕਰ ਲੈਂਦੀਆਂ ਵਾ ਉਹ। ਕਦੀ ਮੌਕਾ ਮਿਲਿਆ ਤਾਂ ਮੈਂ ਵੀ ਪਕਾ ਕੇ ਦੇਖੂੰਗਾ ਭਲਾ ਵੀ ਇਹ ਕਿਵੇਂ ਦਾ ਉਹ ਮੂਵਮੈਂਟ ਹੁੰਦੀ ਹੈ, ਕਿਵੇਂ ਦਾ ਉਹ ਸਮਾਂ ਕਿਵੇਂ ਉਹ ਹੈਂਡਲ ਕਰ ਲੈਂਦੀਆਂ ਵਾ। ਤੇ ਬੜੀ ਬਹਾਦਰੀ ਆ। ਸਿਰਫ ਆਪਾਂ ਕਹਿ ਦਿੰਦੇ ਆ ਵੀ ਅਹ, ਰੋਟੀ ਆ ਜੇ, ਹਨਾ, ਆਰਡਰ ਮਾਰ ਦਿੰਦੇ ਵੀ ਰੋਟੀ ਲੈ ਕੇ, ਰੋਟੀ ਪੱਕੀ ਨਹੀਂ, ਹਨਾ, ਗੁੱਸੇ 'ਚ ਆ ਕੇ ਕਿ ਆਹ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ।
ਬੇਸ਼ੱਕ ਪੱਖਾ ਵੀ ਲੱਗਾ ਹੋਇਆ ਨਾ ਰਸੋਈ 'ਚ, ਤਾਂ ਵੀ ਉਹ ਅੰਦਰ ਭੜਾਸ ਗੈਸ ਜਦੋਂ ਬਲਦੀ ਉਹ ਪੱਖਾ ਵੀ ਨਹੀਂ ਅਸਰ ਕਰਦਾ ਹੈਗਾ, ਇੰਨੀ ਗਰਮੀ ਹੁੰਦੀ ਆ।
ਤੇ
ਤੇ ਮੈਨੂੰ ਤਾਂ ਹੁਣ ਛੁੱਟੀ ਮਿਲ ਗਈ ਆ ਇਹਨਾਂ ਕੋਲ, ਆਂਦੇ ਆ ਵੀ ਗਰਮੀ 'ਚ ਕੋਈ ਕੰਮ ਨਹੀਂ ਕਰਨਾ, ਰੋਟੀ ਲਾਉਣੀ ਆ, ਠੰਡੇ ਠੰਡੇ ਲਾ ਕੇ ਰੋਟੀਆਂ ਦਾ ਥੱਬਾ ਰੱਖ ਲਓ, ਦੁਪਹਿਰ ਨੂੰ ਉਹੀ ਖਾ ਲਿਆ ਕਰਾਂਗੇ, ਕੋਈ ਪਰਵਾਹ ਨਹੀਂ।
ਹਾਂ, ਡੱਬੇ 'ਚ ਪਾ ਕੇ ਲਪੇਟ ਕੇ ਰੱਖ ਲਓ। ਜ਼ਰੂਰੀ ਨਹੀਂ ਵੀ ਸਾਰਿਆਂ ਸ- ਸਾਰੀ ਜ਼ਿੰਦਗੀ ਗਰਮੀ ਖਾਣੀਆਂ ਵਾ ਜਾਂ ਜੇ ਸਿਆਲ 'ਚ ਗਰਮ ਖਾਂਦੇ ਰਹੇ।
ਆਹੋ ਵੀ
ਮੈਂ ਦੱਸਿਆ ਨਾ ਵੀ ਮੌਸਮ ਦੇ ਹਿਸਾਬ ਨਾਲ ਚੇਂਜ ਕਰ ਲਿਆ ਕਰੋ, ਜੇ ਥੋੜੀਆਂ ਕਿਹਨੂੰ ਕਹਿੰਦੇ ਠੰਡੀਆਂ ਮਿਲਦੀਆਂ ਤਾਂ ਉਹ ਵੀ ਖਾ ਲਿਆ ਕਰੋ, ਕਿਉਂਕਿ ਔਖਾ ਵਾ ਹਰ, ਜੇ ਸਾਨੂੰ ਗਰਮੀ ਲੱਗਦੀ ਤੇ ਇਹਨਾਂ ਨੂੰ ਵੀ ਗਰਮੀ ਲੱਗਦੀ ਹੈ, ਅਕਸਰ ਬੱਚਿਆਂ ਨੂੰ ਵੀ ਗਰਮੀ ਲੱਗਦੀ, ਹਰ ਇੱਕ ਨੂੰ। ਤੇ ਠਰਮੇ ਨਾਲ ਰਹੀਏ, ਗਰਮੀ ਕਰਕੇ ਬਹੁਤੇ ਗਰਮ ਨਾ ਹੀ ਹੋਈਏ ਤੇ ਚੰਗੀ ਗੱਲ ਆ। ਪੁਰਾਣੇ ਸਮੇਂ 'ਚ ਆਪਾਂ ਦੇਖਦੇ ਹੁੰਦੇ ਵੀ ਦਾਲ ਸਬਜ਼ੀ 'ਚ ਲੂਣ ਘੱਟ ਹੋਣਾ ਤੇ ਥਾਲੀ ਲੈ ਕੇ ਆਂਦੀ ਆ ਤੇ ਉਹ ਬੰਦਾ ਖਾ ਰਿਹਾ ਤੇ ਲੂਣ ਘੱਟ ਆ ਤੇ ਦਾਲ ਦਾਲ ਥਾਲੀ ਜਿਹੜੀ ਵਗਾ ਕੇ ਮਾਰਨੀ, ਸਾਰਾ ਕੁਝ ਸੁੱਟ ਦੇਣਾ ਵੀ ਇਹ 'ਚ ਲੂਣ ਘੱਟ ਵਾ। ਤੇ ਉਸ ਸਮੇਂ ਹੁਣ ਬਦਲ ਗਏ ਆ, ਚੇਂਜ ਹੋ ਗਏ ਆ, ਪਰ ਬੜੀ ਬਹਾਦਰੀ ਜੇ ਇੱਕ ਦਿਨ ਲੂਣ ਘੱਟ ਪੈ ਵੀ ਗਿਆ ਤੇ ਕੋਈ ਗੱਲ ਨਹੀਂ, ਪਿਛਲਾ ਦੇਖ ਲਓ ਵੀ ਪਹਿਲਾਂ ਲੂਣ ਹੈਗਾ ਸੀ, ਪਿਛਲੇ ਕੱਲ ਵੀ ਲੂਣ ਹੈਗਾ ਸੀ, ਸਵੇਰੇ ਵੀ ਲੂਣ ਹੈਗਾ, ਜੇ ਅੱਜ ਹੁਣ ਲੂਣ ਘੱਟ ਆ ਤੇ ਲੂਣ ਮੰਗ ਲਓ, ਕੋਈ ਗੱਲ ਨਹੀਂ, ਗੁੱਸੇ ਹੋਣ ਵਾਲੀ ਕੋਈ ਗੱਲ ਨਹੀਂ ਆ। ਸਾਰਿਆਂ ਦੇ ਕੰਮ ਆਪੋ ਆਪਣੇ ਆ। ਜੇ ਜੇ ਸਾਡਾ ਕੰਮ ਜ਼ਿੰਮੇਵਾਰੀ ਵਾਲਾ ਵਾ ਤੇ ਉਹਨਾਂ ਦਾ ਵੀ ਜ਼ਿੰਮੇਵਾਰੀ ਵਾਲਾ ਵਾ, ਉਹਨਾਂ ਨੂੰ ਆਪਣੇ ਕੰਮ ਦੀ ਫਿਕਰ ਹੁੰਦੀ ਆ। ਤੇ ਬੜੀ ਮਿਹਨਤ ਵਾ ਇਹਨਾਂ ਦੀ ਵੀ ਵੀ ਰੋਟੀ ਤਿਆਰ ਕਰਨੀ ਇਹੋ ਜਿਹੇ ਸਮੇਂ ਵਿੱਚ, ਸਾਰਿਆਂ ਵਾਸਤੇ ਔਖਾ ਵਾ ਗਰਮੀਆਂ ਵਿੱਚ। ਤੇ ਬਾਕੀ ਇਹੋ ਡਾਈਟ ਪਲਾਨ ਹੀ ਦਾ ਡਾਈਟ ਪਲਾਨ ਤਾਂ ਹੌਲੀ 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 ਕੀ ਬਣ ਗਿਆ,
ਕਚੁੰਬੜ ਕੱਢਦਾ ਵਾ। ਇਹਨੂੰ ਇਹਨੂੰ ਮੈਂ ਟੰਗਣਾ ਅਜੇ ਫੇਰ। ਬਾਕੀ ਹੋਰ ਸਾਡੇ ਮੇਰੇ ਡਾਈਟ ਪਲਾਨ ਵਿੱਚ ਖਾਸ ਕਰਕੇ ਹੋਰ ਕੁਛ ਨਹੀਂ ਆ। ਸਵੇਰ ਨੂੰ ਦੱਸਿਆ ਤੁਹਾਨੂੰ ਵੀ ਪਾਣੀ ਪੀਵੀਦਾ ਵਾ ਤੇ ਚਾਹ ਵਗੈਰਾ ਅਸੀਂ ਨਹੀਂ ਪੀਂਦੇ। ਸਾਰੀ ਫੈਮਿਲੀ ਨਹੀਂ ਚਾਹ ਪੀਂਦੇ, ਅਸੀਂ ਬੱਚੇ ਵੀ ਨਹੀਂ ਪੀਂਦੇ ਚਾਹ, ਅਸੀਂ ਵੀ ਨਹੀਂ ਪੀਂਦੇ। ਸ਼ਹਿਰੀ ਕਦੀ ਕਿਤੇ ਪੀ ਲੈਂਦਾ ਜੇ ਬਣੀ ਹੋਏ, ਇਹਨੂੰ ਨਾ ਨਹੀਂ ਕੋਈ ਵੈਸੇ, ਜਦੋਂ ਚਾਹ ਬਣੀ ਹੈ ਤੇ ਪੀ ਲੈਣੀ ਜੇ ਹੈਗੀ ਹੈ। ਤੇ ਤੇ ਬਾਕੀ ਅਸੀਂ ਕੋਈ ਵੀ ਨਹੀਂ, ਕਾਫੀ ਮੈਂ ਇੱਕ ਟਾਈਮ ਪੀਣੀ ਹੁੰਦੀ ਆ, ਇਹ ਤੇ ਕਦੀ ਕਿਤੇ ਪੀਂਦੇ ਜਦੋਂ ਮੌਸਮ ਠੰਡਾ, ਨਹੀਂ ਤੇ ਉਹ ਵੀ ਨਹੀਂ ਪੀਂਦੇ। ਤੇ ਬੱਚੇ ਰਾਤ ਨੂੰ ਪੜ੍ਹਦੇ ਹੁੰਦੇ ਆ, ਇੱਕ ਟਾਈਮ ਉਹਨਾਂ ਨੇ ਕਾਫੀ ਪੀਣੀ ਹੁੰਦੀ ਆ ਤੇ ਜ਼ਿਆਦਾਤਰ ਲੱਸੀ ਚੱਲਦੀ ਆ। ਦੁਪਹਿਰ ਨੂੰ ਸਾਡਾ ਹੁੰਦਾ ਏ ਦਲੀਆ ਹੋ ਗਿਆ, ਖਿਚੜੀ ਹੋ ਗਈ, ਇਦਾਂ ਕੁਛ ਹਲਕਾ ਫੁਲਕਾ ਜਿਹਾ।
ਖਿਚੜੀ ਹੋ ਗਈ, ਹਾਂ, ਹਲਕਾ ਖਾਣਾ
ਤੇ ਰਾਤ ਨੂੰ ਵੀ ਅਸੀਂ ਇਸ ਟਾਈਮ ਹੁਣ ਕਿੰਨਾ ਟਾਈਮ ਹੋਇਆ, ਹਾਂ ਬੜੇ ਚਿਰ ਦੀ, ਇੱਕ ਘੰਟਾ ਹੋ ਗਿਆ ਸਾਨੂੰ ਰੋਟੀ ਖਾਧਿਆਂ ਨੂੰ, ਛੇ ਕੁ ਵਜੇ ਨਾਲ ਹਾਂ ਰੋਟੀ ਖਾ ਲਈ ਅਸੀਂ ਤੇ ਟਾਈਮ ਨਾਲ ਰੋਟੀ ਖਾ ਲੈਂਦੇ ਆ, ਫਿਰ ਫਿਰ ਤੁਰ ਲਈਦਾ, ਪਚ ਜਾਂਦੀ ਰੋਟੀ ਵਧੀਆ।
ਖਾ ਲਈ ਰੋਟੀ, ਪੌਣੇ ਸੱਤ ਹੋ ਗਿਆ ਤੇ ਮੈਂ ਕਹਿੰਦਾ ਹਨਾ ਛੇ ਵਜੇ ਨਾਲ ਖਾ ਲਈ।
ਤੇ ਇਹ ਸਿੰਪਲ ਜਿਹਾ ਹੀ ਆ ਬਸ।
ਥੋੜ੍ਹੀ ਬਹੁਤੀ ਹਾਂ ਸੈਰ ਕਰ ਲਿਆ ਕਰੋ, ਸਰੀਰ ਨੇ ਕੰਮ ਆਉਣਾ ਵਾ, ਬਾਕੀ ਚੀਜ਼ਾਂ ਬਾਅਦ ਵਿੱਚ ਆ।
ਗਰਮੀ ਬੜੀ ਆ, ਸੈਰ ਹੁਣ ਸਾਡਾ ਵਿਹੜਾ ਬੜਾ ਖੁੱਲਾ, ਅਸੀਂ ਘਰੇ ਹੀ ਕਰ ਲੈਂਦੇ ਆ ਸੈਰ। ਤੇ ਬਾਹਰ ਵੀ ਜੇ ਜਾਣਾ ਹੋਏ ਬਾਹਰ ਵੀ ਚੱਲ ਜੀ ਚੱਲ ਜੀਦਾ, ਪਰ ਹੁਣ ਗਰਮੀ ਕਰਕੇ ਨਹੀਂ ਜਾਇਆ ਜਾਂਦਾ, ਵਿਹੜੇ 'ਚ ਘੁੰਮ ਲਈਦਾ।
ਬਾਹਰ ਵੀ ਨਹੀਂ ਜਾਈਦਾ ਗਰਮੀ ਕਰਕੇ, ਨਹੀਂ ਜਾਈਦਾ। ਇੱਥੇ ਵਿਹੜੇ 'ਚ ਘਰ ਘੁੰਮ ਲਈਦਾ ਜਾਂ ਬਾਹਰ ਘੁੰਮ ਲਈਦਾ, ਜਗ੍ਹਾ ਹੈਗੀ ਆ। ਤੇ
ਬਾਕੀ ਜਿਹੜੇ ਮੈਨੂੰ ਭੈਣ ਭਰਾ ਮੈਨੂੰ ਪਤਲੀ ਆਂਦੇ ਆ ਤੇ ਬਹੁਤ ਬਹੁਤ ਧੰਨਵਾਦ। ਇਹ
ਇਹੋ ਇਹਦੇ ਵੱਲੋਂ ਧੰਨਵਾਦ, ਮੈਂ ਤੇ ਨਹੀਂ ਕਹਿੰਦਾ ਪਤਲੀ, ਬਾਕੀ ਇਹ ਪਤਾ ਨਹੀਂ ਵੀ ਪਤਲੀ ਕਹਿੰਦੇ ਆ ਜਿਹੜੇ ਵੀ ਹਾਂ ਬਹੁਤ ਪਤਲੀ ਹੋ ਸਕਦਾ ਪਤਲੀ ਹੋਏ, ਮੇਰਾ ਵੇਖਣ ਦਾ ਨਜ਼ਰੀਆ ਹੋਰ ਹੋਵੇ ਕੁਛ।
ਇਹ ਤੇ ਨਹੀਂ ਆਂਦੇ। ਆਹੋ,
ਤੇ ਬਸ ਇੰਨੀ ਕੁ ਗੱਲ ਹੀ ਸ਼ੇਅਰ ਕਰਨੀ ਵੀ ਇਹ ਸਿੰਪਲ ਜਿਹਾ ਡਾਈਟ ਪਲਾਨ ਆ। ਗਰਮੀ ਤੋਂ ਬਚੋ ਜਿੰਨਾ ਬਚਿਆ ਜਾਂਦਾ, ਅਜੇ ਹੋਰ ਵੀ ਗਰਮੀ ਵਧਣੀ ਹੈ, ਕੋਈ ਆਸ ਨਹੀਂ ਹੈਗੀ ਵੀ ਕਿਸੇ ਪਾਸਿਓਂ ਕੋਈ ਮੀਂਹ ਆਊਗਾ ਜਾਂ ਕੁਛ ਆਊਗਾ।
ਤੇ ਵੱਧ ਤੋਂ ਵੱਧ ਪਾਣੀ ਪੀਓ ਜਿੰਨਾ ਕੁ ਪੀਤਾ ਜਾਂਦਾ।
ਬਾਕੀ ਕੁਦਰਤ ਦੇ ਰੰਗ ਵਾ, ਨੈਟ ਕਈ ਵਾਰ ਫੇਲ ਹੋ ਜਾਂਦਾ ਵਾ, ਕੁਦਰਤ ਦੇ ਸਾਹਮਣੇ ਆਉਣ ਲੱਗਾ ਮੀਂਹ, ਇੰਨੀ ਗਰਮੀ ਪੈ ਰਹੀ, ਹੋ ਸਕਦਾ ਰਾਤ ਨੂੰ ਮੀਂਹ ਆ ਜਾਏ, ਇਹ ਗੱਲ ਦਾ ਕੋਈ ਪਤਾ ਨਹੀਂ ਹੈਗਾ।
ਵੈਸੇ ਇੱਕ ਗੱਲ ਕਰਾਂ, ਅਸੀਂ ਨਾ ਉੱਥੇ ਖਲੋਤੇ ਹਾਂ, ਪਤਾ ਨਹੀਂ ਕੀ ਗੱਲ ਹੈ, ਇਹ ਵੀ ਤੁਰੀ ਜਾਣ ਡੇ ਮਗਰ ਮਗਰ। ਅੱਜ ਮੈਂ ਤੁਹਾਨੂੰ ਪਛਾਣ ਹੀ ਖਿੱਚਿਆ, ਮੈਂ ਵੀ ਤੁਰੀ ਜਾਣ ਨਾਲ ਇੱਥੇ ਖੜੇ ਹਾਂ, ਉੱਥੇ ਹੀ ਚੱਲ ਗਏ ਹੌਲੀ ਹੌਲੀ ਤੁਰ ਤੁਰ ਕੇ।
ਨਹੀਂ ਚੱਲ ਕੋਈ ਨਹੀਂ, ਫਲੋ ਫਲੋ ਚ ਆ ਜਾਂਦਾ ਨਾ ਫਿਰ।
ਉਹ ਅੱਜ ਬਣਾਉਣ ਵਾਲੀ ਜਿਹੜੀ ਆ ਮੰਨਤ, ਉਹਨੇ ਤਾਂ ਉਹ ਗੇਟ ਲਾਗੇ ਚੱਲ ਜਾਣਾ ਹੌਲੀ ਹੌਲੀ।
ਚਲੋ ਠੀਕ ਆ, ਬਸ ਇੰਨੀ ਗੱਲ ਸ਼ੇਅਰ ਕਰਨੀ ਵੀ ਜਿਹੜੇ ਪੁੱਛਦੇ ਸੀ ਭੈਣ ਭਰਾ ਵੀ ਆਪਣਾ ਦੱਸਿਓ, ਤੇ ਦੱਸਣ ਵਾਲਾ ਕੁਛ ਹੈ ਨਹੀਂ ਆ। ਸਿੰਪਲ ਪਾਣੀ ਪੀਣਾ ਅੱਠ ਗਲਾਸ ਬਾਰਾਂ ਘੰਟਿਆਂ ਵਿੱਚ, ਉਹ ਪੀ ਲੈਂਦੀ ਆ।
ਵੈਸੇ ਮੈਂ ਸੁਣਿਆ ਵੀ ਪਾਣੀ ਵੀ ਪਤਲਿਆ ਕਰਦਾ ਸਰੀਰ ਨੂੰ, ਇਹ ਵੀ ਚਰਬੀ ਆਂਦੇ ਚਰ ਚਰਬੀ ਮਤਲਬ ਕਿ ਹਟਦੀ ਆ।
ਹਾਂ ਕਰਦਾ, ਹਾਂ ਹੋ ਨਹੀਂ, ਸਭ ਤੋਂ ਜੀਣ ਵਾਸਤੇ ਪਹਿਲੀ ਸ਼ਰਤ ਹੀ ਇਹੋ ਆ ਪਾਣੀ। ਇਸ ਤੋਂ ਬਾਕੀ ਚੀਜ਼ਾਂ ਇਸ ਤੋਂ ਬਾਅਦ ਆਉਂਦੀਆਂ, ਪਹਿਲਾਂ ਪਾਣੀ ਹੋਊਗਾ ਤੇ ਜ਼ਿੰਦਗੀ ਹੈਗੀ ਆ, ਨਹੀਂ ਤੇ ਕੁਛ ਵੀ ਨਹੀਂ।
ਹਾਂ, ਗਰਮੀ ਵਿੱਚ ਆਂਦੇ ਆ ਪਾਣੀ, ਜੇ ਭੁੱਖ ਲੱਗੀ ਆ ਪਹਿਲਾਂ ਦੋ ਗਲਾਸ ਪਾਣੀ ਪੀਓ। ਮੈਂ ਵੀ ਹਨਾ ਡਾਕਟਰਾਂ ਕੋਲ ਸੁਣਿਆ, ਮੈਂ ਕਿਹੜੀ ਡਾਕਟਰ ਆ, ਆਂਦੇ ਪਾਣੀ ਪੀਓ ਫੇਰ।
ਚਲੋ ਠੀਕ ਆ, ਤੂੰ ਜਾ ਪਾਣੀ ਲਿਆ, ਹੁਣ ਤ੍ਰੇਹ ਲੱਗ ਗਈ, ਪਾਣੀ ਲੈ ਕੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ।